ਵਾਰਡ ਨੰਬਰ ਤੇਰਾਂ ਤੋਂ ਸਾਡੇ ਭੈਣ ਜੀ ਰਵਿੰਦਰ ਕੌਰ ਔਰ ਸਾਡੇ ਪਿਆਰੇ ਵੀਰ ਗੁਰਭਜਨ ਸਿੰਘ ਢਿੱਲੋਂ, ਜੋ ਕਾਉਂਸਲਰ ਨੇ ਵਾਰਡ ਨੰਬਰ ਤੇਰਾਂ ਤੋਂ, ਉਹਨਾਂ ਨੇ ਵੀ ਆਪਾਂ ਨੂੰ ਸਹਿਯੋਗ ਦਿੱਤਾ ਜੀ। ਉਹਨਾਂ ਨੇ ਆਪਣੀ ਲੈਟਰ ਪੈਡ ਤੇ ਆਪਣੇ ਹੱਕਾਂ ਨਾਲ ਖੜਦੇ ਹੋਏ ਨਗਰ ਕੌਂਸਲ ਨੂੰ ਬੇਨਤੀ ਕੀਤੀ ਹੈ ਵੀ ਇਹ ਵਧੇ ਹੋਏ ਜੋ ਨਜਾਇਜ਼ ਕਿਰਾਇਆਂ ਦੇ ਨੋਟਿਸ ਹੈ, ਇਹ ਮਤਾ ਰੱਦ ਕੀਤਾ ਜਾਵੇ। ਸੋ ਅਸੀਂ ਦੁਕਾਨਦਾਰ ਯੂਨੀਅਨ ਵੱਲੋਂ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਜਿਹੜੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ। ਬਹੁਤ ਬਹੁਤ ਧੰਨਵਾਦ ਜੀ।
ਵੱਲੋਂ ਨਾਦਰਸ਼ਾਹੀ ਫਰਮਾਨ ਜਾਰੀ ਕਰਿਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਸਾਰਿਆਂ ਤੋਂ ਪਹਿਲਾਂ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜਾ ਇਹ ਫਰਮਾਨ ਹੋਇਆ, ਇਹ ਬਹੁਤ ਹੀ ਗਲਤ ਹੋਇਆ। ਦੁਕਾਨਦਾਰ ਵੀਰਾਂ ਨਾਲ ਬਹੁਤ ਧੱਕਾ ਹੋ ਰਿਹਾ ਹੈਗਾ। ਇਸ ਵਿੱਚ ਮੈਂ ਸਾਰੇ ਦੁਕਾਨਦਾਰ ਭਰਾਵਾਂ ਨਾਲ ਖੜ੍ਹਾ ਗਾ। ਮੈਂ ਪਰਸੋਂ ਤੋਂ ਲੈ ਕੇ ਲਗਾਤਾਰ ਇਹਦੇ ਵਿੱਚ ਦੁਕਾਨਦਾਰਾਂ ਦੇ ਵਿੱਚ, ਭਰਾਵਾਂ ਦੇ ਵਿੱਚ ਵਿਚਰ ਰਿਹਾ ਗਾ ਅਤੇ ਹਲਕਾ ਵਿਧਾਇਕ mla ਸਾਹਿਬ ਤੱਕ ਵੀ ਗੱਲ ਪਹੁੰਚੀ ਵੀ ਹੈ, ਜਿਨ੍ਹਾਂ ਨੇ ਕਿ ਪਰਸੋਂ ਹੀ ਤੁਰੰਤ ਪ੍ਰਧਾਨ ਜੀ ਨੂੰ ਕਹਿ ਕੇ ਇੱਕ ਪੋਸਟ ਵੀ ਪਵਾ ਦਿੱਤੀ ਸੀਗੀ ਵੀ ਤੁਹਾਡੀ ਮੀਟਿੰਗ ਜਲਦੀ, ਕਿਉਂਕਿ ਉਹ ਚੰਡੀਗੜ੍ਹ ਗਏ ਵੇ ਮੀਟਿੰਗਾਂ ਕਰਨ ਅਤੇ ਕੱਲ੍ਹ ਨੂੰ ਆ ਜਾਣਗੇ, ਕੱਲ੍ਹ ਨੂੰ ਤੁਹਾਡੀ ਮੀਟਿੰਗ ਉਹਨਾਂ ਨਾਲ ਕਰਵਾ ਦਿੱਤੀ ਜਾਵੇਗੀ ਅਤੇ ਅੱਜ ਇਹ 'ਤੇ ਬਣਦੀ ਜਿਹੜੀ ਵੀ ਕੋਈ ਕਾਰਵਾਈ ਆ, ਉਹ ਕਰਵਾਈ ਜਾਵੇਗੀ।
ਤੁਸੀਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਹੋ, ਤੁਸੀਂ ਐਮਐਲਏ ਸਾਹਿਬ ਨਾਲ ਤਾਲਮੇਲ ਕਿਉਂ ਨਹੀਂ ਕਰਵਾਇਆ ਵਪਾਰੀਆਂ ਦਾ?
ਕਿਉਂਕਿ ਉਹ ਸਮਾਂ ਘੱਟ ਸੀਗਾ, ਉਹ ਚਲੇ ਗਏ ਸੀਗੇ, ਤਾਂ ਕਰਕੇ ਨਹੀਂ ਹੋ ਪਾਇਆ।
ਤਾਂ ਸੋਸ਼ਲ ਮੀਡੀਆ ਤੇ ਪੋਸਟ ਪਾ ਸਕਦੇ, ਇੱਕ ਫੋਨ ਵੀ ਕਰ ਸਕਦੇ ਵਪਾਰੀਆਂ ਨੂੰ।
ਨਹੀਂ, ਫੋਨ ਉਹ ਰਾਬਤੇ 'ਚ ਥੋੜ੍ਹੀ ਮਿਸ ਮਿਸਕਮਿਊਨੀਕੇਸ਼ਨ ਹੋ ਗਈ, ਤਾਂ ਕਰਕੇ ਨਹੀਂ ਹੋਇਆ। ਪੋਸਟ ਪਾ ਪਾਉਣ ਦਾ ਕਾਰਨ ਇਹੀ ਸੀਗਾ ਵੀ ਸ- ਤੁਹਾਡੇ ਨਾਲ ਆ ਵਪਾਰੀ ਵੀਰਾਂ ਦੇ।
ਜਿਹੜਾ ਨਗਰ ਕੌਂਸਲ ਵੱਲੋਂ ਇਹ ਮਤਾ ਲਿਆਂਦਾ ਗਿਆ, ਕੀ ਉਹਦੇ ਵਿੱਚ ਤੁਹਾਡੀ ਸਹਿਮਤੀ ਹੋਈ ਵੀ ਹੈ?
ਇਹ ਇਹਦੇ ਬਾਰੇ ਮੈਨੂੰ ਕੁਝ ਨਹੀਂ ਪਤਾ, ਇਹਦੇ ਬਾਰੇ ਐਮਸੀ ਸਾਹਿਬਾਨ ਨੂੰ ਪਤਾ।
ਇਹਨਾਂ ਨੂੰ ਵੈਲੂਏਸ਼ਨ ਕਿਹਨੇ ਦਿੱਤੀ ਹੈ? ਬਾਰਾਂ ਫੁੱਟ ਦਾ ਦਸ ਹਜ਼ਾਰ, ਦਸ ਹਜ਼ਾਰ ਕਿਵੇਂ ਵੈਲੂਏਸ਼ਨ
ਭਾਵ ਕੀਤੇ ਕੰਸਟਰਕਸ਼ਨ ਦਾ ਮੁੜ ਕੇ ਉਹ
ਉਹ ਨਹੀਂ, ਉਹੀ ਤਾਂ ਬਾਰਾਂ ਫੁੱਟ ਦਾ ਦਸ ਹਜ਼ਾਰ ਲੱਗੂਗਾ।
ਯਾਰ ਉਹ ਯਾਰ, ਉਹ ਤਾਂ ਕੋਈ ਗੱਲ ਕਿਉਂ ਨਹੀਂ ਕਰਦੇ ਯਾਰ ਤੁਸੀਂ?
ਚੌਵੀ ਫੁੱਟ ਦਸ ਹਜ਼ਾਰ।
ਉਹਦਾ ਇਸ਼ੂ ਨਹੀਂ ਹੈ ਆਪਣਾ। ਨਹੀਂ, ਹੋਰ ਹੀ ਗੱਲ, ਦਸ ਫੁੱਟ ਤੇ ਪੰਦਰਾਂ ਫੁੱਟ ਦਾ ਆਪਣਾ ਇਸ਼ੂ ਹੀ ਨਹੀਂ ਹੈ। ਆਪਣਾ ਇਸ਼ੂ ਤਾਂ ਇਹ ਹੈ ਵੀ ਆਪਾਂ ਵਧਾਉਣਾ ਹੀ ਨਹੀਂ। ਗੱਲ ਕਿਉਂ ਯਾਰ, ਆਪਾਂ ਹੋਰ ਗੱਲਾਂ ਕਰਦੇ ਆ ਹੋਰ।
ਆਪਾਂ
ਜੋ ਹੈਗਾ ਉਹ ਰੱਖਣਾ ਯਾਰ, ਅਸੀਂ ਗੱਲ ਨਹੀਂ ਕਰਨੀ।
ਅਜੇ ਇੱਕ ਰੁਪਈਆ ਨਹੀਂ।
ਕੱਲਾ ਇੱਕ ਮੁੱਦਾ ਰੱਖੋ ਜੀ, ਦੁਕਾਨਾਂ ਦੇ ਕਿਰਾਏ ਜਿਹੜੇ ਪਾਏ ਆ, ਉਹ ਨਹੀਂ ਲੈਣੇ ਆਪਾਂ, ਮਤਲਬ ਉਹ
ਮੈਂ ਵਾਰੀ ਵਾਰੀ ਦਸ ਨਹੀਂ ਲਾਉਂਗਾ।
ਕੋਈ ਮੁੱਦਾ ਆਪਾਂ ਦੇ ਹੀ ਜਾਂਦੇ ਆ।
ਫਾਲਤੂ ਗੱਲ ਨਹੀਂ,
ਫਾਲਤੂ ਗੱਲ ਹੀ ਨਹੀਂ ਕਰਨੀ, ਜਿਹੜਾ ਪਤਾ ਕਿਰਾਇਆ ਬੰਦ
ਦੇਈ ਜਾਂਦੇ ਤੱਕ ਮਤਲਬ ਰੱਖੋ ਜਿਹੜਾ ਜਿਹੜੀ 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 ਕੋਈ ਐਜੀਟੇਸ਼ਨ ਹੈਗੀ, ਬਸ ਉਹ- ਉਸ ਤੋਂ ਬਾਹਰ ਨਾ ਜਾਓ, ਉਸ ਏਜੰਡੇ ਤੋਂ ਬਾਹਰ ਨਾ ਜਾਓ ਕੋਈ।
ਉਹ ਬਾਅਦ ਦੇ ਜਿਹੜਾ ਬੰਦਾ ਕਿਰਾਇਆ ਨਹੀਂ ਭਰਦਾ, ਉਹ ਲਾ ਲਓ ਜੀ, ਗੱਲ ਉਹ ਲੈ ਲਓ। ਉਹ ਦੱਸੋ ਕਿਹੜਾ ਕੰਮ ਨਹੀਂ, ਅਸੀਂ ਉਹਨੂੰ ਕਹਾਂਗੇ ਕਿ ਭਾਈ ਤੂੰ ਕਿਰਾਇਆ ਦੇ ਆਪਦਾ।
ਨਹੀਂ ਭਰਦਾ, ਭਰੋ।
ਉਹ ਤੇ ਕੋਈ ਗੱਲ ਨਹੀਂ।
ਉਹਦੇ ਅਸੀਂ ਵੀ ਨਹੀਂ ਹੱਕ 'ਚ ਆ ਵੀ ਭਾਈ ਨਾ ਭਰੋ, ਕਿਰਾਇਆ ਭਰੋ। ਕਿਉਂ ਨਹੀਂ ਭਰਦੇ?
ਉਹ ਅਸੀਂ ਵੀ
ਜਦੋਂ ਕੋਈ ਟੇਬਲ ਟਾਕ ਹੁੰਦੀ ਹੁੰਦੀ ਹੈ, ਚਾਹੇ ਪ੍ਰਧਾਨ ਜੀ ਨਾਲ ਹੋਵੇ ਚਾਹੇ ਈਓ ਨਾਲ ਹੋਵੇ, ਤਾਂ ਆਪਾਂ ਬੇਨਤੀ ਹੈ ਵੀ ਸਾਰੇ ਜਣੇ ਨਾ ਬੋਲੋ।
ਹਾਂ।
ਉਹਦੇ ਨਾਲ ਕੀ ਹੁੰਦਾ ਵੀ ਕੋਈ ਗੱਲ ਦੇ ਪਤਾ ਹੀ ਨਹੀਂ ਲੱਗਦਾ।
ਕੋਈ ਗੱਲ ਦਾ ਇਹ ਪਤਾ ਨਹੀਂ ਲੱਗਦਾ ਵੀ ਕੀ ਗੱਲ ਨਿਕਲਣੀ ਹੈ।
ਜਦੋਂ ਅਸੀਂ ਮੁੱਦੇ ਤੋਂ ਭਟਕ ਜਾਂਦੇ, ਫਿਰ ਸਾਡੇ ਪੱਲੇ ਨਹੀਂ ਕੁਛ ਰਹਿੰਦਾ। ਤਾਂ ਜਦੋਂ ਹੁਣ ਮੰਨ ਕੇ ਵੀ ਪ੍ਰਧਾਨ ਜੀ ਨਾਲ ਗੱਲ ਹੁੰਦੀ ਹੈ ਜਾਂ ਢਿੱਲੋਂ ਸਾਹਿਬ ਨਾਲ ਗੱਲ ਹੁੰਦੀ ਹੈ, ਤਾਂ ਕਿਰਪਾ ਕਰਕੇ ਜੋ ਵੀ
ਦੱਸੋ ਗਾਂ ਦੀ ਫੋਨ ਕਰਕੇ ਪੁੱਛੋ ਜੀ ਉਹਨਾਂ ਦੀ ਗਾਂ ਦੀ ਨੀਤੀ ਕੀ- ਕਿਵੇਂ
ਗਾਂਹ ਦੀ ਨੀਤੀ ਕੱਲ ਨੂੰ ਐਮਐਲਏ ਸਾਹਿਬ ਆ ਜਾਣਗੇ।
ਠੀਕ ਹੈ।
ਤੁਹਾਡੀ ਉਹਨਾਂ ਨਾਲ ਮੀਟਿੰਗ ਕਰਾ ਕੇ।
ਦੇਖੋ ਇੱਕ ਵਾਰੀ ਹਾਂ
ਸਾਨੂੰ ਕੋਈ ਟਾਈਮ ਤਾਂ ਦਿਓ ਨਾ ਵੀ ਇੰਨੇ
ਇੱਕ ਵਾਰੀ ਗੱਲ ਕਰ ਲਓ ਵੀ ਹਾਂ ਵੀ ਵੀ ਇਹਨਾਂ ਨੂੰ ਕੀ ਕਹਿ ਕੇ ਤੋਰੀਏ ਹੁਣ ਵੀ ਇਹਨਾਂ ਨੇ ਨੋਟਿਸ ਦੇ ਰਹੇ ਆ।
ਹੋਈ ਵੀ ਹੈ ਮੇਰੀ। ਮੇਰੀ ਹੋਈ ਵੀ ਮੇਰੀ ਹੋਈ ਵੀ ਹੈ।
ਪੁੱਛ ਲਓ ਕਾਲੇ ਨੂੰ। ਕਹਿ ਨਾ ਇੱਕ ਵਾਰੀ।
ਆਹ ਦੇਖੋ ਜੀ,
ਗੁਰਭਜਨ ਜੀ, ਗੱਲ ਤਾਂ ਇਹ ਹੈ ਵੀ ਅਸੀਂ ਵੀ ਟਾਈਮ ਦੇਣਾ।
ਅਸੀਂ ਵੀ ਤਾਂ ਐ
ਅਸੀਂ ਵੀ ਟਾਈਮ ਦੇਣਾ ਵੀ ਕਿੰਨੇ ਵਜੇ ਮੀਟਿੰਗ ਆ, ਕਿੱਥੇ ਮੀਟਿੰਗ ਆ, ਕੀ ਗੱਲ ਵੀ ਇੱਥੇ ਕਰੋਗੇ, ਕਿੱਥੇ ਕਰੋਗੇ?
ਨਹੀਂ, ਉਹ ਕਹਿੰਦੇ ਵੀ ਗਾਹਾਂ ਦੀ ਪਲਾਨਿੰਗ ਬਣਾਉਣੀ ਆ।
ਅਸੀਂ ਵੀ ਤਾਂ ਟਾਈਮ ਦੇਵਾਂਗੇ ਨਾ।
ਵੀ ਗਾਹਾਂ ਦੀ ਪਲਾਨਿੰਗ ਬਣਾਉਣੀ ਆ, ਬੈਠੇ ਆ ਵੀ ਨੋਟਿਸ ਦੇ ਜਵਾਬ ਦੇ ਦਿੱਤੇ ਤੇ ਗਾਹਾਂ ਦੀ ਦੱਸੋ ਵੀ ਤੁਹਾਡਾ ਕੋਈ ਹੈ, ਫਿਰ ਅਸੀਂ ਉਸ ਹਿਸਾਬ ਨਾਲ ਕਰੀਏ। ਸੁਣੋ ਜੀ, ਚੁੱਪ।
ਉਸ ਹਿਸਾਬ ਨਾਲ।
ਵੀ ਆਪਾਂ ਉਸ ਹਿਸਾਬ ਨਾਲ ਚੱਲੀਏ ਪ੍ਰਧਾਨ ਜੀ ਕਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਕੱਲ ਨੂੰ ਦਸ ਕੁ ਵਜੇ ਦਾ ਟਾਈਮ ਹੈ ਜੀ।
ਅੱਛਾ ਜੀ।
ਤੇ ਉਹ ਆਪਾਂ ਬਣਾ ਲੈਂਦੇ ਹਾਂ ਵੀ ਕਿੱਥੇ ਮੀਟਿੰਗ।
ਬਣਾਈ ਦਿਓ ਨਾ ਜੀ, ਕਲੀਅਰ ਕਰ ਦਿਓ।
ਇੱਥੇ ਰੱਖਣਾ
ਅਸੀਂ ਇੱਥੇ ਹੀ ਅਨਾਉਂਸਮੈਂਟ ਕਰ
ਇੱਥੇ ਹੀ ਰੱਖਾਂਗੇ।
ਜੋਤੀ ਚ ਰੱਖ ਲਓ ਚਾਹੇ
ਬਸ ਠੀਕ ਹੈ ਜੀ, ਉਹ ਮੈਂ ਬਣਾ ਲੈਂਦਾ ਗਾ ਵੀ ਇਹਨਾਂ ਬਣਾ
ਬ੍ਰਾਹਮਣ ਸਭਾ 'ਚ ਰੱਖਿਆ ਜਾ ਸਕਦਾ ਜੀ, ਉਹਨਾਂ ਜੋਤੀ 'ਚ ਰੱਖਿਆ, ਜਿੱਥੇ ਕਹੋ ਉੱਥੇ ਰੱਖ ਲਓ।
ਉਹਨਾਂ ਨੂੰ ਜੋਤੀ ਚ ਰੱਖ ਲੈਂਦੇ ਆ, ਮੇਰੀ ਗੱਲ ਸੁਣੋ, ਕਿਉਂਕਿ
ਉਹ ਜਨਾਬ ਕੱਲ ਨੂੰ ਓਪੀਡੀ ਹੁੰਦੀ ਹੈ ਨਹੀਂ।
ਜਾਂ ਫਿਰ ਉਹ ਚ ਬ੍ਰਾਹਮਣ ਸਭਾ
ਮੇਰੀ ਇੱਕ ਬੇਨਤੀ ਹੈ ਜੀ, ਦੇਖੋ ਮੇਰੀ ਬੇਨਤੀ ਇੱਕ ਮੇਰੀ ਬੇਨਤੀ ਇਹ ਹੈ ਜੀ, ਦੇਖੋ ਜੀ ਵਿੱਚ
ਪੰਜਾਬੀ ਚ ਗੱਲ ਜੀ।
ਬੇਨਤੀ ਹੈ, ਐਮਐਲਏ ਸਾਹਿਬ ਕਹਿੰਦੇ ਨਗਰ ਕੌਂਸਲ 'ਚ ਹੀ ਰੱਖ ਲਓ ਵੀ ਇੱਥੇ ਆ ਜਾਣਗੇ।
ਦਸ ਹਜ਼ਾਰ ਚ ਪੈ
ਕਈ ਵਾਰੀ ਕੁਛ ਆਪਾਂ ਕਰ ਵੀ ਕਹਿੰਦਾ ਜਿਹੜੀ ਤੁਹਾਡੀ ਪੱਚੀ ਮੈਂਬਰੀ ਕਮੇਟੀ ਆ, ਉਹਨਾਂ ਨਾਲ ਮੀਟਿੰਗ ਹੋ ਜੂਗੀ, ਸਾਰੇ ਜੇ ਆਉਣਾ ਗਾ ਨਾਲ ਪੈ ਜਾਣਗੇ ਬਾਹਰ, ਬਾਕੀ ਤੁਸੀਂ ਜਿਵੇਂ ਹੈ।
ਕੀ ਕਹਿੰਦੇ ਇੱਥੇ?
ਹਾਂ।
ਕਦੋਂ?
ਕੱਲ੍ਹ ਨੂੰ ਦਸ ਵਜੇ।
ਨਹੀਂ, ਐਮਐਲਏ ਸਾਹਿਬ ਦੀ ਹੋਊ ਕਿ
ਐਮਐਲਏ ਸਾਹਿਬ ਦੀ।
ਐਮਐਲਏ ਵੀ ਹੋਊ, ਪ੍ਰਧਾਨ ਵੀ ਹੋਊ, ਸਾਰੇ।
ਸਾਰੇ ਆਏ ਨਾ
ਤੁਸੀਂ ਕਦੋਂ ਪੱਕਾ ਕਰ ਲਓ ਨਾ ਵੀ
ਮੈਂ ਐਮਐਲਏ ਸਾਹਿਬ ਆਉਣਗੇ।
ਤੁਸੀਂ ਆਪਦੀ ਪਾ ਬਣਾ ਲਿਓ ਮੀਟਿੰਗ ਪਹਿਲਾਂ ਕਰ
ਮੈਂ ਐਮਐਲਏ ਸਾਹਿਬ ਨਾਲ ਬਣਾਤੀ ਜੀ, ਆ ਦੇਖੋ ਐਮਐਲਏ ਸਾਹਿਬ ਨਾਲ ਗੱਲ ਹੋਈ।
ਬਸ ਠੀਕ ਹੈ।
ਸਾਰੇ ਦੁਕਾਨਦਾਰ ਹੋਣਗੇ, ਤੁਸੀਂ ਬ੍ਰਾਹਮਣ ਸਭਾ।